ਕਿ ਪਿਆ ਜੋੜਾਂ ਜਾਣ ਦਾ ਦਰਦ ਘਟੇ ਕੁਛ? ਹਾਂਜੀ। ਦਰਦ ਘਟ ਗਿਆ ਕਿੰਨਾ? ਹਾਂਜੀ ਕਿੰਨਾ ਨਾ। ਠੀਕ ਹੈ ਭੈਣੇ। ਤੇ ਹੋਰ ਲੱਤਾਂ ਥੋੜੀਆਂ ਬੋਲ ਸਿੱਧੀਆਂ ਹੋਣ ਲੱਗੀਆਂ? ਹਾਂ ਵੀਰੇ ਇਤਨੀ ਆ ਗਏ। ਅੱਛਾ। ਐਕਸਰਸਾਈਜ਼ ਕਰਾਉਂਦੇ ਹੁੰਦੇ ਆ? ਹਾਂਜੀ। ਠੀਕ ਹੈ ਭੈਣੇ। ਕਿਤੇਰੇ ਢਿੱਡ 'ਚ ਵੀ ਦਰਦ ਹੁੰਦਾ ਰਹਿੰਦਾ? ਹਾਂਜੀ। ਠੀਕ ਹੈ ਭੈਣੇ। ਅਸਲਾਮੁਅਲੈਕੁਮ ਜੀ ਵੀਰੋ ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖਰੀਦ ਨਾਲ ਹੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਕ ਸਿੱਖ ਸਰਦਾਰ ਕਿਸ ਤਰ੍ਹਾਂ ਲੋਕਾਂ ਦੀ ਮਦਦ ਕਰਦਾ ਹੈ? ਬਿਨਾ ਕਿਸੇ ਰਿਲੀਜੀਅਨ ਦੇ ਕੇ ਬਿਨਾ ਕੋਈ ਧਰਮ ਦੇ ਕੇ ਕਿਸ ਤਰ੍ਹਾਂ ਸਿੱਖੀ ਜਮ ਜਿਹੜੇ ਨੇ ਉਹ ਲੋਕਾਂ ਦੀ ਸੇਵਾ ਕਰਦੇ ਨੇ ਤੁਸੀਂ ਅੰਦਾਜ਼ਾ ਲਾਓ ਕਿ ਇੱਕ Hindu ਔਰਤ ਹੈ Hindu ਧਰਮ ਦੇ ਨਾਲ ਤੱल्लुक ਰੱਖਣ ਵਾਲੀ ਇੱਕ ਔਰਤ ਹੈ ਜਿਹਨੂੰ ਅੱਖਾਂ ਤੋਂ ਨਜ਼ਰ ਨਹੀਂ ਆਉਂਦਾ ਜਿਹੜੀ ਆਪਣੀਆਂ ਪੈਰਾਂ ਤੇ ਚੱਲ ਨਹੀਂ ਸਕਦੀ ਤੇ ਜਦੋਂ ਸਿੱਖ ਸਰਦਾਰ ਨੂੰ ਇਹਦੇ ਬਾਰੇ ਪਤਾ ਚੱਲਿਆ ਸਰਦਾਰ ਜੀ ਗਏ ਉਹਨੂੰ ਆਪਣੀ ਸੇਵਾ ਸੈਂਟਰ ਲੈ ਕੇ ਆਏ ਉਹਦਾ ਇਲਾਜ ਕਰਵਾਇਆ ਇਸੇ ਮਤਲਬ ਲਈ ਆਈ ਦੀ ਵੀਡੀਓ ਇਹ ਵੀਡੀਓ ਹਲਵਾਦਨੇ ਆ ਵੀਡੀਓ ਹਲਵਾਦਨ ਤੋਂ ਪਹਿਲੇ तमाम ਦੋਸਤਾਂ ਅਕੀ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਨੇ ਬੈਲਿਕਨੇ ਵੀ ਦਬਾਓ ਤਾਂ ਕਿ ਆਨ ਲਈ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀ ਪੜਨੇ ਠੀਕ ਆ ਹਾਂਜੀ ਕਿਹੜੀ ਅੱਖ ਤੋਂ ਦਿਖਦਾ ਤੈਨੂੰ ਇਸ ਤੋਂ ਦਿਖਦਾ ਐਤੋਂ ਨਹੀਂ ਇਹਦੇ ਤੋਂ ਜਵਾਂ ਨਹੀਂ ਦਿਖਦਾ ਹਨਾ ਇਹਦੇ ਤੋਂ ਦਿਖਦਾ ਥੋੜਾ ਠੀਕ ਆ ਮونی ਭਣੇ ਕਿਵੇਂ ਅੱਗੇ ਨਾਲੋਂ ਕੁਝ ਫਰਕ ਪਿਆ ਜੋੜਾਂ ਜਾਨਾਂ ਦਾ ਦਰਦ ਘਟੇ ਕੁਝ ਹਾਂਜੀ ਦਰਦ ਘਟ ਗਿਆ ਅੱਗੇ ਨਾਲ ਹਾਂਜੀ ਅੱਗੇ ਨਾਲ ਠੀਕ ਆ ਭਣੇ ਤੇ ਹੋਰ ਲੱਤਾਂ ਥੋੜੀਆਂ ਬਹੁਤ ਸਿੱਧੀਆਂ ਹੋਣ ਲੱਗੀਆਂ ਹਾਂਜੀ ਅੱਛਾ ਐਕਸਰਸਾਈਜ਼ ਕਰਾਉਂਦੇ ਹੁੰਦੇ ਆ ਹਾਂਜੀ ਠੀਕ ਆ ਭਣੇ ਕਿਦ ਤਰੇ ਢਿੱਡ ਚ ਵੀ ਦਰਦ ਹੁੰਦਾ ਰਹਿੰਦਾ ਹਾਂਜੀ ਠੀਕ ਆ ਭੈਣੇ ਹੁਣ ਤੈਨੂੰ ਡਾਕਟਰ ਨੇ ਦੱਸਿਆ ਹੋਣਾ ਨਾ ਵੀ ਢਿੱਡ ਦੇ ਵਿੱਚੋਂ ਸੈਂਪਲ ਦੇਣਾ ਪੈਣਾ ਥੋੜਾ ਜਿਹਾ ਡਾਕਟਰ ਨੇ ਉਹਨਾਂ ਨੇ ਲਿਆ ਸੀਗਾ ਉਹ ਸਕੈਨ ਹੋ ਰਿਹਾ ਕਰ ਰਹੇ ਹਾਂ ਉਹ ਢਿੱਡ ਦਾ ਨਾ ਜਿਹੜਾ ਅੰਦਰ ਜਿਵੇਂ ਇੱਕ ਉਹ ਹੁੰਦੀ ਰਸੌਲੀ ਉਹਵੇਂ ਆ ਹੈ ਨਾ ਉਹ ਉਹਦਾ ਸੈਂਪਲ ਭੇਜਣਗੇ ਰਸੌਲੀ ਦਾ ਪਹਿਲਾਂ ਫਿਰ ਜੇ ਉਹਦਾ ਸਿੰਪਲ ਆਊਗਾ ਜਦੋਂ ਰਿਪੋਰਟ ਆਜੂਗੀ ਫਿਰ ਉਹਨੂੰ ਕੱਟ ਦੇਣਗੇ ਰਸਵਾਲੀ ਨੂੰ ਜਾਂ ਜੂਟਰਸ ਕੱਟ ਦੇਣਗੇ ਠੀਕ ਹੋ ਸਕਦਾ ਬੱਚੇ ਦਾ ਨਹੀਂ ਕੱਢਣੀ ਪਵੇ ਠੀਕ ਕਢਾ ਦਈਏ ਕਢਾ ਦਈਏ ਠੀਕ ਹੈ ਭੈਣ ਜਿਹਨੇ ਵਾਇਗਰੂ ਮੇਰ ਕਰਨਗੇ ਮੇਰੀ ਭੈਣ ਦੇ ਗੋਡੇ ਗਿੱਟੇ ਠੀਕ ਹੋ ਜਾਣਗੇ ਤੇ ਤੂੰ ਆਪਣੇ ਜੋਗੀ ਹੋ ਜੇਵੇਂ ਸਾਡੀ ਤਾਂ ਇਹ ਕੋਸ਼ਿਸ਼ ਆ ਗੁਰੂ ਮਹਾਰਾਜ ਕਿਰਪਾ ਕਰਨ ਤੈਨੂੰ ਤੰਦਰੁਸਤੀ ਬਖਸ਼ਣ ਇਤੋਂ ਤੱਕੜੀ ਹੋ ਕੇ ਆਪਣੇ ਪੈਰਾਂ ਸਿਰ ਹੋ ਕੇ ਜੀਵਨ ਬਤੀਤ ਕਰ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੋਣੀ ਭੈਣ ਦੀਆਂ ਵੀਡੀਓ ਤੁਸੀਂ ਦੇਖੋ ਜਿਸ ਦਿਨ ਲੈ ਕੇ ਆਏ ਸੀ ਭੈਣ ਨੂੰ 17 3 25 ਨੂੰ ਅਸੀਂ ਭੈਣ ਨੂੰ ਲੈ ਕੇ ਆਏ ਸੀਗੇ ਠੱਕਰ ਕੀ ਪਿੰਡ ਹੈ ਜ਼ਿਲ੍ਹਾ ਕਪੂਰਥਲਾ ਤਹਿਸੀਲ ਫਗਵਾੜਾ ਆਣਾ ਕੱਲੀ ਹੋ ਰਹਿਦੀ ਸੀ ਘਰ ਚ ਤੁਰ ਨਹੀਂ ਹੁੰਦਾ ਸੀ ਅੱਖਾਂ ਤੋਂ ਵੀ ਜੱਜ ਨਾਲ ਦਿਖਦਾ ਨਹੀਂ ਸੀ ਰੋੜ ਰੋੜ ਕੇ ਚੱਲਦੀ ਸੀ ਖੰਡਰ ਬਣੇ ਮਕਾਨ ਚ ਪਈ ਸੀ ਮਾਂ ਵੀ ਇਸ ਦੁਨੀਆ ਤੋਂ ਚਲੀ ਗਈ ਪਿਓ ਵੀ ਇਸ ਦੁਨੀਆ ਤੋਂ ਚਲਿਆ ਗਿਆ ਇੱਕ ਭੈਣ ਸੀ ਉਹ ਵੀ ਇਸ ਦੁਨੀਆ ਤੋਂ ਚਲੀ ਗਈ ਇੱਕ ਭਰਾ ਭਰਾ ਵੀ ਸੀਗਾ ਪਰ ਆਮ ਤੋਂ ਵੱਡਾ ਸੀ ਉਹ ਡੈਥ ਹੋ ਗਈ ਸੀ ਉਹਦੀ ਵੀ ਡੈਥ ਹੋ ਗਈ ਤੇ ਗਠੀਏ ਦੀ ਪ੍ਰੋਬਲਮ ਕਰਕੇ ਭੈਣ ਦੇ ਗੁੱਟ ਦੇਖੋ ਤੁਸੀਂ ਹਨਾ ਕਿਵੇਂ ਹੋਏ ਹੋਏ ਐ ਗੁੱਟ ਕਈ ਵਾਰੀ ਸਾਡੇ ਕਰਮਾਂ ਦਾ ਕੁਝ ਐਸੇ ਲੈਣੇ ਦੇਣੇ ਹੁੰਦੇ ਆ ਉਹ ਸਾਨੂੰ ਪੂਰੇ ਕਰਨੇ ਪੈਂਦੇ ਆ ਤੇ ਮੋਣੀ ਭੈਣ ਦੇ ਵੀ ਕਰਮਾਂ ਦਾ ਕੋਈ ਦੁੱਖ ਤਕਲੀਫ ਸੀ ਜਿਹੜਾ ਨੇ ਪਛਦੇ ਲੰਬੇ ਸਮੇਂ ਜਿਹਨੇ ਕੱਟਿਆ ਪਰ ਹੁਣ ਸਾਡੀ ਭੈਣ ਨੂੰ ਵਾਇਗਲ ਜੀ ਨੇ ਬਨੋਖਤਰੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਦੀ ਮੈਂਬਰ ਬਣਾਇਆ ਵਾ ਤੇ ਅਸੀਂ ਗੁਰੂ ਸਾਹਿਬ ਤੇ ਪ੍ਰੋਸਾ ਕਰਦੇ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਇਹ ਭੈਣ ਦੀ ਤਕਲੀਫ ਨੂੰ ਜਰੂਰ ਘਟਾਉਣਗੇ ਜਿਹੜੀ ਕਿ ਅਗੀਰ ਨਾਲੋਂ ਥੋੜੀ ਫਰਕ ਵੀ ਪਿਆ ਠੀਕ ਵੀ ਹੋਈ ਆ ਅੱਜ ਸਾਡੇ ਕੋਲੇ ਭੈਣ ਨੂੰ ਆਈ ਨੂੰ ਕਰੀਬ ਮਹੀਨਾ ਖ ਹੋ ਗਿਆ 17 ਤੈਨ ਨੂੰ ਲੈ ਕੇ ਆਏ ਸੀ ਤੇ ਅੱਜ 26 ਚਾਰ ਆ ਇੱਕ ਮਹੀਨਾ 10 15 ਦਿਨ ਹੋ ਚੱਲੇ ਨੇ ਤੇ ਗੁਰੂ ਕਿਰਪਾ ਕਰਨ ਮੋਣੀ ਭੈਣ ਦੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਛੋਟਾ ਜਿਹਾ ਵੀ ਆਪਣਾ ਅਸੀਂ ਯੋਗਦਾਨ ਪਾ ਸਕੀਏ ਭੈਣ ਆਪਣੇ ਪੈਰਾਂ ਤੇ ਤੁਰ ਸਕੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਆਪਣਾ ਜੀਵਨ ਬਤੀਤ ਕਰ ਸਕੇ ਇਹਦੇ ਲਈ ਤੁਸੀਂ ਵੀ ਅਰਦਾਸ ਕਰਿਓ ਭੈਣ ਲਈ ਕਿਉਂਕਿ ਇਸ ਭੈਣ ਨੂੰ ਤੁਹਾਡੀਆਂ ਦੁਆਵਾਂ ਦੀ ਅਸੀਸਾਂ ਦੀ ਲੋੜ ਆ ਜਿੱਤੇ ਸਾਨੂੰ ਇਸ ਭੈਣ ਦੇ ਭਰਾ ਬਣਨ ਦਾ ਮੌਕਾ ਮਿਲਿਆ ਉੱਥੇ ਭੈਣ ਨੂੰ ਇੱਥੇ ਮਾਵਾ ਦੇ ਰੂਪ ਚ ਮਾਵਾ ਵੀ ਮਿਲ ਗਈਆਂ ਬਜ਼ੁਰਗਾਂ ਦੇ ਰੂਪ ਦੇ ਵਿੱਚ ਮਾਂ ਪਿਓ ਵੀ ਮਿਲ ਗਏ ਨੇ ਪਰ ਜਿਹੜੀ ਸਰੀਰਕ ਸਮੱਸਿਆ ਭੈਣ ਦੀ ਭੈਣ ਦੇ ਜੂਟਰੇ ਦੇ ਜੂਟਰਸ ਦੇ ਵਿੱਚ ਬੱਚੇਦਾਨੀ ਦੇ ਵਿੱਚ ਰਸੌਲੀ ਆ ਉਹਦੇ ਕਰਕੇ ਪੇਟ 'ਚ ਦਰਦ ਹੁੰਦਾ ਭੈਣ ਦੇ ਬਹੁਤ ਜ਼ਿਆਦਾ ਉਹਦੇ ਕਰਕੇ ਹੋਰ ਵੀ ਦਿੱਕਤਾਂ ਆ ਰਹੀਆਂ ਭੈਣ ਨੂੰ ਤੇ ਹੁਣ ਟੈਸਟ ਕਰਾਏ ਸੀਗੇ ਉਹਦੇ ਵਿੱਚ ਰਿਪੋਰਟਸ ਦੇ ਵਿੱਚ ਆਇਆ ਹੁਣ ਡਾਕਟਰਾਂ ਨੇ ਉਹਦਾ ਸੈਂਪਲ ਭੇਜਣਾ ਵਾ ਤੇ ਉਹਦੀ ਰਿਪੋਰਟ ਆਊਗੀ ਬਾਇਓਪਸੀ ਦੀ ਵਾਹਿਗੁਰੂ ਕਿਰਪਾ ਕਰੇ ਰਿਪੋਰਟ ਆ ਜਿਹੜੀ ਚੰਗੀ ਆਵੇ ਉਸ ਤੋਂ ਬਾਅਦ ਫਿਰ ਸਰਜਰੀ ਕਰਕੇ ਉਸ ਰਸੌਲੀ ਨੂੰ ਕੱਢਿਆ ਜਾਊਗਾ ਤੇ ਇਹ ਮੋਣੀ ਭੈਣ ਦੇ ਜਿਹੜੇ ਆਪਰੇਸ਼ਨ ਵਾਸਤੇ ਤੁਸੀਂ ਜ਼ਰੂਰ ਅਰਦਾਸ ਕਰਿਓ ਵੀ ਉਹ ਸਕਸੈਸਫੁਲ ਹੋਵੇ ਤੇ ਭੈਣ ਠੀਕ ਹੋ ਕੇ ਬਾਕੀ ਜਿਹੜੀ ਗਠੀਏ ਦੀ ਪ੍ਰੋਬਲਮ ਚੱਲਦੀ ਆ ਸਾਰੇ ਦੀ ਉਹ ਇਲਾਜ ਕਰਾ ਸਕੇ ਉਹਦਾ ਤੇ ਆਪਣਾ ਇੱਕ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰ ਸਕੇ ਕਰੇ ਅਰਦਾਸ ਕਿਉਂਕਿ ਮੋਣੀ ਭੈਣ ਪੜ੍ਹੀ ਲਿਖੀ ਵੀ ਆ ਸਾਡੀ ਇੱਕ ਅੱਖ ਤਾਂ ਬਿਲਕੁਲ ਡੈੱਡ ਹੋ ਗਈ ਹੈ ਦੀ ਖਤਮ ਆ ਡਾਕਟਰ ਕਹਿੰਦੇ ਪਿਛੋਂ ਨਿਹੜ ਜਾ ਚੁੱਕੀ ਹੈ ਇੱਕ ਅੱਖ ਦੀ ਲਾਈਟ ਹੈਗੀ ਆ ਉਹਦਾ ਵੀ ऑपरेशन होनाမှာ ਸਰਤਰੀ ਹੋਵੇ। ਜਿਹੜਾ ਤਵੀਰੇ ਉਹ ਮੇਰੇ ਡੈਡੀ ਨੇ ਮੈਰੀ ਦੀ ਕਰਾਈ ਸੀ ਨਾ ਦੂਤਰੀ। ਹਾਂਜੀ। ਉਹ ਤਾਂ ਦੂਤਰੇ ਭੈਣ ਪਰ ਆਇਆ ਹੈ ਜੀ ਆ। ਜਿਹੜੇ ਦੂਜੇ ਮਾਂ ਤੋਂ ਬੱਚੇ ਸੀ ਤੁਹਾਡੀ ਤੋਂ। ਮੰਮੀ ਦੌੜ ਗਈ। ਉਹង ਦੌੜ ਗਈ ਸੀ ਉਹਨੂੰ। ਹਾਂਜੀ। ਬੱਚੇ ਕਿੰਨੇ ਸੀ ਉਹ? ਦੋ ਤੋਂ ਭੈਣ ਇੱਕ ਪੁੱਤ ਹੈ। ਉਹ ਕਿੱਥੇ ਨੇ ਹੁਣ? ਕਫੂਨ ਸੰਦੈ। ਆਸ ਜਿਆਦੀ ਟੇਬਲ ਆ ਚੁੱਕੀ। ਆਸ਼ਰਮ ਚ ਗਏ ਹੈ ਨਾ ਉਦੋਂ ਵੀ ਦਾਦੀ ਪਿੰਡ ਵਾਲਿਆਂ ਨੇ ਚਕਾਤੇ ਸੀ। ਹਾਂਜੀ। ਉਹ ਵੀ ਉਹ ਬਹੁਤ ਅਫਸਟ ਸੀ ਮੈਂਟਲੀ ਹੈ ਨਾ। ਇੱਕੋ ਮੁੰਡਾ ਤੇ ਕੁੜੀ ਆ ਕੁੜੀ ਕਿਹੜਿਆ ਵੱਡੀ ਹੈ ਉਹ ਠੀਕ ਆ ਉਹ 7ਵੀਂ 8ਵੀਂ ਪੜ੍ਹਦੀ ਆ ਅੱਛਾ ਪੜ੍ਹਦੀ ਆ ਹਾਂਜੀ ਕੋਈ ਨੇ ਆਪਾਂ ਪਿੰਡ ਵਾਲਿਆਂ ਨਾਲ ਗੱਲ ਕਰਾਂ ਕਿ ਮੈਨੂੰ ਉਦੋਂ ਵੀ ਗੱਲ ਕੀਤੀ ਸੀਗੀ ਪਰ ਆਪਾਂ ਨੂੰ ਕਿਸੇ ਨੇ ਰਿਸਪੌਂਸ ਹੀ ਨਹੀਂ ਦਿੱਤਾ ਜਾਂ ਤਾਂ ਕੋਈ ਪਿੰਡ ਦਾ ਸਰਪੰਚ ਜਾਂ ਕੋਈ ਦੱਸ ਦੇਵੇ ਨਾ ਵੀ ਕਿਹੜੇ ਆਸ਼ਰਮ 'ਚ ਆਪਾਂ ਪਤਾ ਕਰਾ ਲਈਏ ਠੀਕ ਹੈ ਨਾ ਹਾਂ ਹਾਂ ਕਹਿੰਦੇ ਸੀ ਨਾ ਮੈਨੂੰ ਕਿਸੇ ਨੇ ਕਿਹਾ ਕਿ ਸੰਦੇ ਉੱਥੇ ਜੇ ਤਾਂ ਚੱਲ ਜਾਊਂਗੀ ਇਹ ਵਾਜ ਹੀ ਨਾਲ ਗੱਲ ਕਰਨੀ ਹੋਵੇ ਤੇ ਇਹਦੇ ਭੈਣ ਆਪਣਾ ਠੀਕ ਹੋ ਜਾਣਾ ਕੋਈ ਨਾ ਪਰ ਅਪਾ ਕੋਸ਼ਿਸ਼ ਕਰਾਂਗੇ ਨਾ ਦੇਖੋ ਭੈਣ ਨੂੰ ਹਜੇ ਆਪਣੇ ਦੂਜੇ ਭੈਣਾਂ ਭਰਾਵਾਂ ਦਾ ਵੀ ਫਿਕਰ ਆ ਇਹਦੇ ਪਾਪਾ ਨੇ ਦੂਸਰਾ ਵਿਆਹ ਕਰਾ ਲਿਆ ਸੀ ਕਿਉਂਕਿ ਇਧਰੋਂ ਬੇਟਾ ਨਹੀਂ ਸੀਗਾ ਉਹਨੂੰ ਐ ਸੀ ਮੇਰਾ ਬੇਟਾ ਹੋ ਜੇਵੇ ਘਰ ਦਾ ਵਾਰਿਸ ਤੇ ਉੱਥੋਂ ਤਿੰਨ ਬੱਚੇ ਹੋਏ ਦੋ ਕੁੜੀਆਂ ਇੱਕ ਮੁੰਡਾ ਹਾਂਜੀ ਤੇ ਉਹ ਅਪਸਟਾ ਬਹੁਤ ਹੀ ਜ਼ਿਆਦਾ ਅਪਸਟਾ ਉਹਨੂੰ ਪੈਣ ਵਾਲਿਆਂ ਨੇ ਫਿਰ ਕੋਵਿਡ ਦੇ ਵਿੱਚ ਉਦੋਂ ਆਸ਼ਰਮ ਨੂੰ ਚਕਾਤਾ ਸੀ। ਮੀਰੇ ਹੁਣ ਬਿਲਕੁਲ ਨਹੀਂ ਦਿਖਣਾ ਇਸ ਤਰ੍ਹਾਂ। ਹੈ? ਆਖਣਾ ਨਹੀਂ ਦਿਖਣਾ। ਨਹੀਂ ਦਿਖੂਗਾ। ਇਹਦਾ ਆਪਰੇਸ਼ਨ ਹੋਊਗਾ, ਸਰਜਰੀ ਹੋਊਗੀ। ਠੀਕ ਆ? ਹੋਊਗੀ ਸਰ। ਤੂੰ ਬੱਸ ਤੂੰ ਫਿਕਰ ਨਾ ਕਰਿਆ ਕਰ। ਠੀਕ ਆ? ਤੇਰਾ ਭਰਾ ਅਸੀਂ ਕਦੇ ਨਾਲ ਆ। ਆਪਾਂ ਪੂਰੀ ਕੋਸ਼ਿਸ਼ ਕਰਾਂਗੇ, ਪੂਰੀ ਬਾਹ ਲਾਵਾਂਗੇ ਇੱਕ ਵਾਰ ਠੀਕ ਆ? ਆ ਵਾਇਗਰੂ ਮੇਰ ਕਰਨਗੇ ਮੇਰੀ ਭੈਣ ਨੂੰ। ਤੰਦਰੁਸਤੀ ਵਾਖਣਗੇ ਠੀਕ ਹੋ ਜਾਣਾ ਫਿਰ ਮੇਰੀ ਭੈਣ ਨੇ ਠੀਕ ਹੈ ਠੀਕ ਹੈ ਤੂੰ ਰੋਟੀ ਪਾਣੀ ਵਧੀਆ ਖਾਣੀ ਆ ਹਾਂ ਠੀਕ ਹੈ ਜੇ ਕੋਈ ਫੇਰ ਤੇ ਦਰਦ ਹੋਣ ਦੀ ਤੇ ਨਿਕਾਉਂ ਕੋਈ ਨਹੀਂ ਉਹ ਪੇਟ ਦੇ ਦਰਦ ਵਾਲਾ ਕੰਬੀ ਛੇਤੀ ਛੇਤੀ ਨਾ ਡਾਕਟਰ ਨਾਲ ਗੱਲ ਕਰਕੇ ਫਿਪਰੇਸ਼ਨ ਕਰਾ ਦੇਣਾ ਠੀਕ ਹੈ ਠੀਕ ਹੈ ਥੈਂਕ ਯੂ ਵੀਰ ਥੈਂਕ ਯੂ ਬਾਬਾ ਜੀ ਬਹੁਤ ਧੰਨਵਾਦ ਬਾਬਾ ਜੀ ਬਾਬਾ ਚਲੋ ਕਰੇਰ ਦਾਸ ਜੀ ਸਦੀ ਭੈਣ ਮੋਣੀ ਵਾਸਤੇ ਜਿੱਦਣ ਵੀ ਆਈ ਆ ਹਸਪਤਾਲ ਚ ਦਾਖਲਾ ਹੁਣ ਵੀ ਅਸੀਂ ਸਿਰਫ ਵੀਡੀਓ ਬਣਾਉਣ ਵਾਸਤੇ ਫਿਰ ਹਸਪਤਾਲ ਤੋਂ ਲੈ ਕੇ ਆਏ ਸੀਗੇ ਈਲ ਚੇਅਰ ਤੇ ਹੀ ਥੋੜਾ ਬਾਹਰ ਕਢ ਲਈਦਾ ਜੋ ਥੋੜਾ ਮਨ ਬਦਲ ਜਾਂਦਾ ਥੋੜਾ ਸਾਰਾ ਦਿਨ ਹਸਪਤਾਲ ਚ ਰਹਿਣਾ ਕਿਤੇ ਸੌਖਾ ਭਾਈ ਸਵਾ ਮਹੀਨਾ ਹੋ ਚੱਲਿਆ ਹਸਪਤਾਲ ਦੀ ਬਈ ਅਜੇ ਵੀ ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਠੀਕ ਹੈ ਬਣੇ। ਯੂ ਵੀਰ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਇਗੁਰੂ ਜੱਤਾਂ ਨੂੰ ਜੀ ਵੀਰੋ ਐਸੀ ਜਾਈ ਦੀ ਵੀਡੀਓ ਸਿੱਖ ਸਰਦਾਰ ਗੁਰਪ੍ਰੀਤ ਸਿੰਘ ਜੀ ਜਿਸ ਤਰ੍ਹਾਂ ਲੋਕਾਂ ਦੀ ਮਦਦ ਕਰਦੇ ਨੇ ਮਨੁੱਖਤਾ ਦੀ ਸੇਵਾ ਸੈਂਟਰ ਚਲਾ ਰਹੇ ਨੇ ਉਹਨਾਂ ਨੂੰ ਲੈਂਦੇ ਪੰਜਾਬ ਵੱਲੋਂ ਇੱਕ ਮੁਸਲਮਾਨ ਦਾ ਦਿਲੋਂ ਪਿਆਰ ਹੈ ਤੇ ਦਿਲੋਂ ਰਿਸਪੈਕਟ ਹੈ ਉਹਨਾਂ ਦੀ ਦਿਲੋਂ ਸਲਾਮ ਕਰਦਾ ਉਹਨਾਂ ਨੂੰ ਜਿਸ ਤਰ੍ਹਾਂ ਅੱਜ ਕੱਲ੍ਹ ਦੇ ਦੌਰ ਦੇ ਅੰਦਰ ਉਹ ਲੋਕਾਂ ਦੀ ਮਦਦ ਕਰ ਰਹੇ ਨੇ ਲੋਕਾਂ ਦੀ ਸੇਵਾ ਕਰ ਰਹੇ ਨੇ ਕੋਈ ਨਹੀਂ ਕਰਦਾ ਅਗਰ ਸਾਡੇ ਸਿੱਖ ਭਰਾਇਆਲੀ ਵੀਡੀਓ ਦੇਖ ਰਹੇ ਨੇ ਤੇ ਮੈਨੂੰ ਜ਼ਰੂਰ ਕਮੈਂਟ ਕਰਨਾ ਤੇ ਦੂਸਰੇ ਨੰਬਰ ਤੇ ਤੁਸੀਂ ਅੰਦਾਜ਼ਾ ਲਾਓ ਕਿ ਉਹ ਜਿਹੜੀ ਔਰਤ ਹੈ ਇੱਕ ਹਿੰਦੂ ਔਰਤ ਹੈ ਜਿਹੜੀ ਕਿੰਨੇ ਸਾਲਾਂ ਤੋਂ ਨਾ ਵਿਚਾਰੀ ਦੇਖ ਸਕਦੀ ਐ ਨਾ ਆਪਣੇ ਪੈਰਾਂ ਤੇ ਚੱਲ ਸਕਦੀ ਐ ਕੋਈ ਉਹਦੀ ਮਦਦ ਕਰਨ ਵਾਲਾ ਨਹੀਂ ਕੋਈ ਉਹਨੂੰ ਪੁੱਛਣ ਵਾਲਾ ਨਹੀਂ ਲੇਕਿਨ ਜਦੋਂ ਸਰਦਾਰ ਜੀ ਨੂੰ ਪਤਾ ਚੱਲਿਆ ਸਰਦਾਰ ਜੀ ਉਹਨੂੰ ਲੈ ਕੇ ਆਏ ਕਾਫੀ ਜ਼ਿਆਦਾ ਸਫਰ ਕਰਕੇ ਉਹਨੂੰ ਆਪਣੀ ਸੇਵਾ ਸੈਂਟਰ ਲੈ ਕੇ ਆਏ ਇਲਾਜ ਵੀ ਕਰਵਾਇਆ ਤੁਸੀਂ ਅੰਦਾਜ਼ਾ ਲਾਓ ਕਿ ਅੱਜ ਕੱਲ੍ਹ ਦੇ ਦੌਰ ਦੇ ਅੰਦਰ ਇਨਸਾਨੀਅਤ ਦੀ ਖਿਦਮਤ ਕਰਨਾ ਲੋਕਾਂ ਦੀ ਮਦਦ ਕਰਨਾ ਇਹ ਕੋਈ ਛੋਟੀ ਜੀ ਗੱਲ ਹੈ ਬਹੁਤ ਵੱਡੀ ਗੱਲ ਹੈ ਤੇ ਰੱਬ ਇੰਜ ਦਾ ਜਿਹੜਾ ਕੰਮ ਹੈ ਉਹ ਆਪਣੇ ਖਾਸ ਬੰਦਿਆਂ ਨੂੰ ਹੀ ਦਿੰਦਾ ਹੈ ਬਹੁਤ ਵਧੀਆ ਵੀਡੀਓ ਸੀ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਗਿਆਨ ਚਾਹੁੰਦੇ ਹੋ ਜ਼ਰੂਰ ਕਮੈਂਟਸ ਕਰਕੇ ਦੱਸਣਾ ਬਹੁਤ ਸ਼ੁਕਰੀਆ